ਨਾਲ ਵਹਿੰਦਾ, ਨਾਲੇ ਕਹਿੰਦਾ ਹੁਣ ਫਾਇਦਾ ਹੋਇਆ ਸੰਖ ਲਿਆਂਦੇ ਦਾ। ਆਖੋ ਸਤ। ਕੋਈ ਸ਼ਿਵਜੀ ਭਗਵਾਨ ਦਾ ਭਗਤ ਸੀ, ਉਪਾਸਨਾ ਕਰਨ ਲੱਗ ਗਿਆ, ਸ਼ਿਵਜੀ ਭਗਵਾਨ ਦੀ ਬੰਦਗੀ ਕਰਨ ਲੱਗ ਗਿਆ। ਘਰ ਵਿੱਚ ਗਰੀਬੀ ਬੜੀ ਸੀ। ਆਪਾਂ ਤਾਂ ਜਿੰਨਾ ਕੁ ਜਪਦੇ ਆਂ, ਜਿੰਨਾ ਕੁ ਸਿਮਰਨ ਕਰਦੇ ਆਂ, ਲੋੜਾਂ ਕਰਕੇ ਕਰਦੇ ਆਂ, ਜਿੰਨੀ ਕੁ ਸਾਨੂੰ ਲੋੜ ਹੁੰਦੀ ਹੈ ਓਨਾ ਕੁ ਕਰਦੇ ਆਂ। ਉਹ ਵੀ ਥੋੜਾ ਜਿਹਾ ਕਰਕੇ ਨਾ ਜੀ, ਫਿਰ ਆਪਾਂ ਸਾਧ ਸੰਗਤ ਜੀ ਰੱਬ ਨੂੰ ਉਲਾਂਭੇ ਦੇਣ ਲੱਗ ਜਾਈਦਾ। ਥੋੜਾ ਜਿਹਾ ਕਰੀਦਾ, ਮੰਗ ਵੱਡੀ ਹੁੰਦੀ ਹੈ, ਜਾਪ ਥੋੜਾ ਹੁੰਦਾ, ਸੇਵਾ ਥੋੜੀ, ਮੰਗਣ ਬਹੁਤਾ। ਤੇ ਜਦੋਂ ਮੰਗ ਵੱਡੀ ਹੈ, ਪੁੰਨ ਥੋੜੇ ਨੇ, ਉਹ ਨਹੀਂ ਦਾਤ ਮਿਲਦੀ, ਫਿਰ ਰੱਬ ਨੂੰ ਉਲਾਂਭੇ ਦੇਈਦੇ, ਮੈਂ ਤਾਂ ਜੀ ਪਾਠ ਕੀਤਾ, ਕਿੱਡਾ ਵੱਡਾ ਅਹਿਸਾਨ ਕਰੀਦਾ ਰੱਬ ਨੂੰ, ਮੈਂ ਪਾਠ ਕਰਾਇਆ, ਮੈਂ ਤਾਂ ਬਾਬਾ ਜੀ ਤੁਹਾਡੇ ਕਹਿਣ ਤੇ ਰੁਮਾਲਾ ਚੜਾਇਆ, ਮੇਰਾ ਆਹ ਕੰਮ ਨਹੀਂ ਹੋਇਆ। ਆਖੋ ਸਤਨਾਮ। ਉਹ ਸ਼ਿਵਜੀ ਭਗਵਾਨ ਦੀ ਉਪਾਸਨਾ ਕਰਨ ਲੱਗ ਗਿਆ। ਦੋ ਚਾਰ ਦਿਨ, ਦਸ ਦਿਨ, ਵੀਹ ਦਿਨ ਕੀਤਾ ਜਾਪ, ਸ਼ਿਵਜੀ ਭਗਵਾਨ ਪ੍ਰਗਟ ਹੋ ਗਏ। ਕਹਿੰਦੇ ਭਾਈ ਕੀ ਚਾਹੀਦਾ ਤੈਨੂੰ? ਕਹਿੰਦਾ ਜੀ ਘਰ ਵਿੱਚ ਗਰੀਬੀ ਬੜੀ ਹੈ, ਪਦਾਰਥ ਚਾਹੀਦੇ ਆ, ਖਾਣ ਪੀਣ ਨੂੰ ਰਿਜ਼ਕ ਚਾਹੀਦਾ, ਮਾਇਆ ਚਾਹੀਦੀ ਹੈ। ਉਹ ਕਹਿੰਦੇ ਸ਼ਿਵਜੀ ਭਗਵਾਨ ਖੁਸ਼ ਹੋਏ, ਆਪਣੇ ਕੋਲੋਂ ਇੱਕ ਸੰਖ ਦੇ ਦਿੱਤਾ। ਕਹਿੰਦੇ ਆ ਸੰਖ ਵਜਾ ਲਿਆ ਕਰ ਜਦੋਂ ਲੋੜ ਹੋਵੇ ਕਿਸੇ ਚੀਜ਼ ਦੀ। ਕਹਿੰਦੇ ਜੀ ਫੇਰ? ਕਹਿੰਦੇ ਸੰਖ ਵਜਾ ਕੇ ਕਿਹਾ ਕਰ ਮੈਨੂੰ ਫਲਾਣੀ ਚੀਜ਼ ਦੀ ਲੋੜ ਹੈ, ਦਿਨ ਚੜ੍ਹਦਿਆਂ ਮਿਲ ਜਾ ਕਰੂ, ਪਰ ਕਹਿੰਦੇ ਇੱਕ ਸ਼ਰਤ ਹੈ। ਕਹਿੰਦੇ ਕੀ? ਕਹਿੰਦੇ ਜਿਹੜੀ ਚੀਜ਼ ਤੂੰ ਮੰਗੇਗਾ ਨਾ, ਤੇਰੇ ਗਵਾਂਢੀਆਂ ਦੇ ਦੋ ਹੋਣਗੀਆਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗਵਾਂਢੀਆਂ ਦੇ ਦੋ ਹੋ ਜਾਣਗੀਆਂ। ਜੇ ਤੂੰ ਇੱਕ ਮੱਝ ਮੰਗ ਲਈ, ਗਵਾਂਢੀਆਂ ਦੇ ਦੋ ਆ ਜਾਣੀਆਂ। ਜੇ ਤੂੰ ਇੱਕ ਬੋਰੀ ਦਾਣਿਆਂ ਦੀ ਮੰਗ ਲਈ, ਗਵਾਂਢੀਆਂ ਦੇ ਦੋ ਪ੍ਰਗਟ ਹੋ ਜਾਣੀਆਂ। ਜੇ ਤੂੰ ਸੌ ਰੁਪਇਆ ਮੰਗ ਲਿਆ, ਗਵਾਂਢੀਆਂ ਕੋਲੇ ਦੋ ਸੌ ਆ ਜਾਣਾ। ਹੁਣ ਭਗਵਾਨ ਜੀ ਨੂੰ ਤਾਂ ਕੁਝ ਕਹਿ ਨਾ ਸਕਿਆ, ਸੰਖ ਲੈ ਲਿਆ, ਭਗਵਾਨ ਜੀ ਅਲੋਪ ਹੋ ਗਏ। ਘਰੇ ਤੁਰਿਆ ਜਾਵੇ, ਕਹਿੰਦੇ ਇੰਨੇ ਦਿਨ ਜਪ ਤਪ ਮੈਂ ਕੀਤਾ, ਸੁੱਖ ਗਵਾਂਢੀ ਲੈਣ, ਇਹ ਕਿੱਦਾਂ ਹੋ ਸਕਦਾ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੰਨੇ ਦਿਨ ਜੰਗਲ 'ਚ ਮੈਂ ਬੈਠਾ ਰਿਹਾ, ਖਾਧਾ ਪੀਤਾ ਮੈਂ ਕੁਛ ਨਹੀਂ, ਪਾਠ ਮੈਂ ਕੀਤਾ, ਪੂਜਾ ਮੈਂ ਕੀਤੀ, ਭਗਵਾਨ ਦਰਸ਼ਨ ਦੇਣ ਮੈਨੂੰ ਆਏ, ਤੇ ਮੈਂ ਇੱਕ ਚੀਜ਼ ਮੰਗਾਂ, ਗਵਾਂਢੀਆਂ ਦੇ ਦੋ ਆ ਜਾਣ, ਏਦਾਂ ਨਹੀਂ ਹੋਣ ਦੇਣਾ। ਘਰੇ ਚਲਿਆ ਗਿਆ, ਸੰਖ ਵਗਾ ਕੇ ਕਿਸੇ ਵਾਧੇ ਜੇ ਤੇ ਸੁੱਟਤਾ। ਘਰ ਵਾਲੀ ਬੀਬੀ ਕਹਿੰਦੀ ਭਗਤੀ ਕਰਨ ਗਏ ਸੀ? ਕਹਿੰਦਾ ਹਾਂ। ਭਗਵਾਨ ਮਿਲੇ? ਕਹਿੰਦਾ ਮਿਲੇ। ਕੋਈ ਵਰ ਵਰਦਾਨ ਲੈ ਲੈਣਾ ਸੀ ਉਹਨਾਂ ਤੋਂ। ਕਹਿੰਦਾ ਵਰ ਤਾਂ ਲਿਆਓ, ਕਾਹਦਾ ਵਰ ਦਿੱਤਾ ਉਹਨੇ? ਕਹਿੰਦੇ ਕੀ ਹੋਇਆ? ਕਹਿੰਦਾ ਸੰਖ ਜਿਹਾ ਦੇ ਗਏ ਐ, ਇਹਨੂੰ ਵਜਾ ਲਿਆ ਕਰ, ਜਿਹੜੀ ਚੀਜ਼ ਮੰਗੇਗਾ ਮਿਲ ਜੂ। ਉਹ ਕਹਿੰਦੀ ਫਿਰ ਵਜਾਈਏ। ਕਹਿੰਦਾ ਜੇ ਵਜਾ ਕੇ ਕੁਛ ਮੰਗ ਲਿਆ, ਗਵਾਂਢੀਆਂ ਦੇ ਦੋ ਆ ਜਾਣੀਆਂ, ਆਪਣੇ ਇੱਕ ਆਊ, ਇਹ ਨਹੀਂ ਬਰਦਾਸ਼ਤ ਹੋਣਾ ਸਾਡੇ ਤੋਂ।
ਅੱਜ ਵੀ ਸਾਡੇ ਦੁੱਖਾਂ ਦਾ ਕਾਰਨ ਇਹੀ ਹੈ ਵੀ ਬੰਦਾ ਆਪਣੇ ਦੁੱਖ ਤੋਂ ਓਨਾ ਦੁਖੀ ਨਹੀਂ ਹੁੰਦਾ ਜਿੰਨਾ ਦੂਜੇ ਦੇ ਸੁੱਖ ਤੋਂ ਦੁਖੀ ਹੋਈ ਜਾਂਦਾ, ਵੀ ਇਹਦੇ ਕਿਵੇਂ ਐਵੇਂ ਹੋ ਗਿਆ। ਆਪਣੇ ਦੁੱਖ ਦਾ ਇੰਨਾ ਦੁੱਖ ਨਹੀਂ ਹੁੰਦਾ ਜਿੰਨਾ ਦੂਜੇ ਦੇ ਸੁੱਖ ਦਾ ਦੁੱਖ ਹੋ ਜਾਂਦਾ। ਉਹ ਕਹਿੰਦਾ ਇਹਦਾ ਕੀ ਫਾਇਦਾ, ਰੱਖਿਆ ਮਿਹਨਤ ਮਜ਼ਦੂਰੀ ਕਰਦਾ ਰਿਹਾ, ਉਦਾਂ ਹੀ ਗਰੀਬੀ ਨਾਲ ਘੁਲਦੇ ਰਹੇ। ਇੱਕ ਦਿਨ ਕਿਤੇ ਗਿਆ ਕਾਰੋਬਾਰ ਵਾਸਤੇ, ਦੋ ਚਾਰ ਦਿਨ ਬਾਹਰ ਚਲਿਆ ਗਿਆ ਤੇ ਉਹ ਘਰ ਵਾਲੀ ਬੀਬੀ ਕਹਿੰਦੀ ਨਿਆਣਿਆਂ ਨੂੰ, ਕਹਿੰਦੀ ਉਹ ਸੰਖ ਲੱਭੋ ਤਾਂ ਜਿਹੜਾ ਤੁਹਾਡੇ ਭਾਪੇ ਨੂੰ ਸ਼ਿਵਜੀ ਭਗਵਾਨ ਨੇ ਦਿੱਤਾ। ਐਵੇਂ ਗਰੀਬੀ ਨਾਲ ਘੁਲੀ ਜਾਂਦੇ ਆ, ਜੇ ਚਾਰ ਦਿਨ ਸਾਡੇ ਹੋਣਗੇ ਦਾਣੇ ਚਾਰ ਤਾਂ ਗਵਾਂਢੀਆਂ ਦੇ ਹੋ ਜਾਣਗੇ, ਤਾਂ ਕੀ ਫਰਕ ਪੈਂਦਾ। ਉਹ ਨਿਆਣਿਆਂ ਨੇ ਲੱਭਿਆ ਸੰਖ, ਉਹਨੂੰ ਸਾਫ਼ ਕਰਕੇ ਧੋ ਧਾ ਕੇ ਵਜਾਇਆ ਤੇ ਆਖਿਆ ਭਗਵਾਨ ਜੀ ਖਾਣ ਨੂੰ ਦਾਣੇ ਚਾਹੀਦੇ ਨੇ, ਉਹ ਗਵਾਂਢੀਆਂ ਦੇ ਦੁੱਗਣੇ ਹੋ ਗਏ। ਕੱਪੜੇ ਚਾਹੀਦੇ ਨੇ, ਗਵਾਂਢੀਆਂ ਦੇ ਵੀ ਹੋ ਗਏ। ਮਾਇਆ ਚਾਹੀਦੀ ਹੈ, ਉਹ ਦੁੱਗਣੀ ਗਵਾਂਢੀਆਂ ਦੇ ਹੋ ਗਈ। ਖਾਣ ਪੀਣ ਲੱਗ ਗਏ। ਜਦੋਂ ਦਸ ਪੰਦਰਾਂ ਦਿਨਾਂ ਬਾਅਦ ਆਇਆ ਨਾ, ਕਹਿੰਦਾ ਇੰਨਾ ਕੁਛ ਆ ਕਿੱਥੋਂ ਆਇਆ? ਕਹਿੰਦੇ ਤੁਹਾਡਾ ਸੰਖ ਵਜਾਇਆ ਜਿਹੜਾ ਲਿਆਏ ਹੋ ਭਗਵਾਨ ਤੋਂ। ਕਹਿੰਦਾ ਤੁਹਾਡਾ ਭਲਾ ਹੋ ਜੇ। ਉਹ ਗਵਾਂਢੀਆਂ ਵੱਲ ਝਾਤੀ ਮਾਰੀ, ਉਧਰ ਵੀ ਲਹਿਰਾਂ ਬਹਿਰਾਂ ਹੋਈਆਂ, ਉਧਰ ਦੁੱਗਣਾ ਹੋਇਆ ਪਿਆ। ਕਹਿੰਦਾ ਲਿਆਓ ਨਿਆਣਿਓ ਸੰਖ, ਫਿਰ ਅੱਜ ਮੈਂ ਵੀ ਵਜਾਵਾਂ। ਦੁਖੀ ਹੋਇਆ ਅੰਦਰੋਂ, ਸੰਖ ਲਿਆਓ ਮੈਂ ਵੀ। ਉਹ ਸੰਖ ਫੜਿਆ, ਕਹਿਣ ਲੱਗਾ ਭਗਵਾਨ ਜੀ ਸਾਡੇ ਬਾਹਰਲੇ ਦਰਵਾਜ਼ੇ ਵਿੱਚ ਇੱਕ ਖੂਹੀ ਹੋ ਜੇ। ਗਵਾਂਢੀਆਂ ਦੇ ਦੋ ਹੋ ਗਈਆਂ। ਕਹਿੰਦਾ ਫੇਰ ਵਜਾਇਆ ਸੰਖ, ਕਹਿੰਦਾ ਭਗਵਾਨ ਜੀ ਸਾਡੇ ਪਰਿਵਾਰ ਦੀ ਸਾਰਿਆਂ ਦੀ ਇੱਕ ਇੱਕ ਅੱਖ ਨਹੀਂ ਹੋ ਜੇ। ਗਵਾਂਢੀਆਂ ਦੀਆਂ ਦੋਨੇ ਦੋਨੇ ਹੋ ਗਈਆਂ। ਉਹ ਗਵਾਂਢੀ ਜਦੋਂ ਘਰੇ ਆਉਣ ਤਾਂ ਵੀ ਖੂਹ 'ਚ ਦੋ, ਉਹ ਗਵਾਂਢੀ ਜਦੋਂ ਘਰੇ ਆਉਣ ਤਾਂ ਵੀ ਖੂਹ 'ਚ ਦੋ ਨਾਲ ਵਹਿੰਦਾ, ਨਾਲੇ ਕਹਿੰਦਾ ਹੁਣ ਫਾਇਦਾ ਹੋਇਆ ਸੰਖ ਲਿਆਂਦੇ ਦਾ। ਆਖੋ ਸਤਨਾਮ। ਸਾਡੀ ਤਾਂ ਭਗਤੀ ਇੰਨੀ ਕੋਈ ਹੈ ਕਿ ਜੇ ਰੱਬ ਨੇ ਦੇਣਾ ਤਾਂ ਮੈਨੂੰ ਦੇਵੇ, ਦੂਜੇ ਨੂੰ ਦਿੱਤਾ ਤੇ ਕੀ ਦਿੱਤਾ। ਆ ਤੁਸੀਂ ਹਰਿਮੰਦਰ ਸਾਹਿਬ ਚਲੇ ਜਾਓ, ਹਜੂਰ ਸਾਹਿਬ ਚਲੇ ਜਾਓ ਤੇ ਮਾਫ ਕਰਿਓ ਆਪ ਜੀ ਦੇ ਬੱਚਿਆਂ ਵਰਗਾ ਮੈਂ ਵੀ ਤੁਹਾਡੇ ਨਾਲ ਹੀ ਐ। ਕਦੇ ਨਗਰ ਦੀ, ਕਦੇ ਗਵਾਂਢੀਆਂ ਦੀ, ਕਿਤੇ ਆਪਣੇ ਭੈਣ ਭਰਾਵਾਂ ਦੀ ਅਰਦਾਸ ਕੀਤੀ ਜਾ ਕੇ ਵੀ ਮਹਾਰਾਜ ਉਹਨਾਂ ਦੀ ਚੜ੍ਹਦੀ ਕਲਾ ਕਰ ਦਿਓ, ਆਪਣੀ ਬਸ ਮੇਰੇ ਤੇ ਕਿਰਪਾ ਕਰੋ, ਮੈਨੂੰ ਆਹ ਦੇ ਦਿਓ, ਮੈਨੂੰ ਆਹ ਦੇ ਦਿਓ।